ਜਦੋਂ ਬਾਡੀ ਪਹੁੰਚੀ, ਚਲੋ ਰੋਣ ਪ੍ਰਲਾਪ ਪੈ ਗਿਆ ਘਰੇ। ਰੋਂਦੇ ਕੁਰਲਾਉਂਦਿਆਂ ਤੋਂ ਬਾਅਦ ਜਦੋਂ ਦੇਖਿਆ ਪਰਿਵਾਰ ਨੇ ਖੋਲ ਕੇ ਉਸ ਬਾਡੀ ਨੂੰ, ਤਾਂ ਹੈਰਾਨੀ ਹੋਈ, ਉਹ ਬਾਡੀ ਇੱਕ ਔਰਤ ਦੀ ਨਿਕਲੀ। ਅਸੀਂ ਕੰਟੈਕਟ ਕੀਤਾ ਹਸਪੀਟਲ ਨਾਲ। ਹਸਪੀਟਲ ਦਾ ਵੀ ਮੈਂ ਕਹਾਂ ਵੀ ਰਵੱਈਆ ਬਹੁਤਾ ਵਧੀਆ ਨਹੀਂ ਸੀ। ਰਿਸੈਪਸ਼ਨ ਦੇ ਉੱਪਰ ਵੀ ਪਹਿਲਾਂ ਜਿਸ ਤਰ੍ਹਾਂ ਹੁੰਦਾ ਸਟਾਫ ਦਾ ਆਮੀ ਟਾਲ ਮਟੋਲ ਕੀਤੀ ਗਈ। ਇਧਰੋਂ ਇਹ ਗੱਲ ਮੈਨੂੰ ਇੱਥੇ ਤੱਕ ਕਹਿ ਦਿੱਤੀ ਗਈ ਵੀ ਤੁਹਾਡੇ ਬੰਦੇ ਦਾ ਬਿੱਲ ਹੀ ਨਹੀਂ ਕਲੀਅਰ ਹੋਇਆ ਸੀ, ਤੁਸੀਂ ਕਿਹਦੀ ਬਾਡੀ ਚੱਕ ਕੇ ਲੈ ਗਏ? ਸੰਸਕਾਰ ਦੀ ਤਿਆਰੀ ਸੀ, ਖੁਦਾ ਨਾ ਖਾਸਤਾ ਸੀ, ਕਿਉਂਕਿ ਜਿਸ ਤਰ੍ਹਾਂ ਦੱਸਿਆ ਗਿਆ ਸੀ ਪਰਿਵਾਰ ਨੂੰ ਵੀ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੈ, ਇਹਨਾਂ ਨੂੰ ਕੋਈ ਮੈਡੀਸਨ ਲਗਾਈ ਹੋਈ ਹੈ, ਤੁਸੀਂ ਇਹਨਾਂ ਨੂੰ ਇਦਾਂ ਹੀ ਸੰਸਕਾਰ ਕਰਨਾ ਆ।
ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਮ੍ਰਿਤਕ ਦੇ ਪਰਿਵਾਰ ਨੂੰ ਉਸ ਦੇ ਪਿਤਾ ਦੀ ਬਜਾਏ ਕਿਸੇ ਹੋਰ ਔਰਤ ਦੀ ਲਾਸ਼ ਦੇ ਦਿੱਤੀ ਗਈ। ਅੰਤਿਮ ਸੰਸਕਾਰ ਦੀਆਂ ਤਿਆਰੀਆਂ 'ਚ ਰੁੱਝੇ ਪਰਿਵਾਰ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਲਾਸ਼ ਦੇਖ ਕੇ ਪਰਿਵਾਰ ਹੱਕਾ ਬੱਕਾ ਰਹਿ ਗਿਆ। ਜਾਣਕਾਰੀ ਅਨੁਸਾਰ ਜਗਰਾਉਂ ਤਹਿਸੀਲ ਦਾ ਵਸਨੀਕ ਸੱਠ ਸਾਲਾ ਜੋਗਿੰਦਰ ਸਿੰਘ ਲੁਧਿਆਣਾ ਦੇ ਦੁੱਗਰੀ ਖੇਤਰ ਦੇ ਇੱਕ ਨਿੱਜੀ ਹਸਪਤਾਲ 'ਚ ਗੰਭੀਰ ਬਿਮਾਰੀ ਦਾ ਇਲਾਜ ਕਰਵਾ ਰਿਹਾ ਸੀ, ਤਾਂ ਅੱਜ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਮ੍ਰਿਤਕ ਜੋਗਿੰਦਰ ਸਿੰਘ ਦੇ ਪੁੱਤਰ ਜਸਵੰਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ, ਜਿਸ ਮਗਰੋਂ ਹਸਪਤਾਲ ਦਾ ਬਕਾਇਆ ਦਿੱਤਾ ਗਿਆ ਅਤੇ ਆਪਣੇ ਪਿਤਾ ਦੀ ਲਾਸ਼ ਮੰਗੀ ਗਈ। ਸ਼ੁਰੂ ਵਿੱਚ ਤਾਂ ਹਸਪਤਾਲ ਦੇ ਸਟਾਫ ਨੇ ਉਹਨਾਂ ਨਾਲ ਸਹੀ ਗੱਲਬਾਤ ਨਹੀਂ ਕੀਤੀ, ਪਰ ਬਾਅਦ 'ਚ ਉਹਨਾਂ ਦੇ ਪਿਤਾ ਦੀ ਬਜਾਏ ਇੱਕ ਬਜ਼ੁਰਗ ਔਰਤ ਦੀ ਲਾਸ਼ ਦੇ ਦਿੱਤੀ ਅਤੇ ਸਮੇਂ ਸਿਰ ਉਹਨਾਂ ਨੇ ਲਾਸ਼ ਦੀ ਜਾਂਚ ਨਹੀਂ ਕੀਤੀ, ਕਿਉਂਕਿ ਹਸਪਤਾਲ ਨੇ ਕਿਹਾ ਸੀ ਕਿ ਮ੍ਰਿਤਕ ਦੇ ਸਰੀਰ ਤੇ ਇਨਫੈਕਸ਼ਨ ਕਾਰਨ ਵਿਸ਼ੇਸ਼ ਮੈਡੀਕਲ ਕੈਮੀਕਲ ਲਗਾਏ ਹੋਏ ਨੇ ਅਤੇ ਉਹਨਾਂ ਨੂੰ ਬੰਨੀ ਹੋਈ ਲਾਸ਼ ਨੂੰ ਬਿਲਕੁਲ ਵੀ ਖੋਲਣਾ ਨਹੀਂ ਚਾਹੀਦਾ ਅਤੇ ਇਸੇ ਤਰੀਕੇ ਨਾਲ ਸੰਸਕਾਰ ਕਰ ਦੇਣਾ ਚਾਹੀਦਾ ਹੈ। ਪਰ ਪਰਿਵਾਰ ਨੂੰ ਇਸ ਬਾਰੇ ਉਦੋਂ ਪਤਾ ਲੱਗਾ ਜਦੋਂ ਲਾਸ਼ ਨੂੰ ਘਰ ਲਿਆਂਦਾ ਗਿਆ ਅਤੇ ਪੂਰਾ ਪਰਿਵਾਰ ਅੰਤਮ ਸੰਸਕਾਰ ਦੀਆਂ ਤਿਆਰੀਆਂ ਕਰ ਰਿਹਾ ਸੀ। ਮ੍ਰਿਤਕ ਦੀ ਧੀ ਨੇ ਜਦੋਂ ਆਖਰੀ ਵਾਰ ਆਪਣੇ ਪਿਤਾ ਦਾ ਚਿਹਰਾ ਦੇਖਣ ਤੇ ਜ਼ੋਰ ਦਿੱਤਾ ਤਾਂ ਮ੍ਰਿਤਕ ਦੇ ਪੁੱਤਰ ਨੇ ਆਪਣੀ ਭੈਣ ਦੇ ਜ਼ੋਰ ਦੇਣ ਤੇ ਆਪਣੇ ਮ੍ਰਿਤਕ ਪਿਓ ਦੇ ਚਿਹਰੇ ਤੋਂ ਕੱਪੜਾ ਹਟਾ ਦਿੱਤਾ ਅਤੇ ਕਿਸੇ ਹੋਰ ਦੀ ਲਾਸ਼ ਦੇਖ ਕੇ ਪੂਰਾ ਪਰਿਵਾਰ ਹੈਰਾਨ ਰਹਿ ਗਿਆ। ਪਰਿਵਾਰ ਵੱਲੋਂ ਇਸ ਘਟਨਾ ਨੂੰ ਹਸਪਤਾਲ ਦੀ ਲਾਪਰਵਾਹੀ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਬਾਰੇ ਜਦੋਂ ਹਸਪਤਾਲ ਦੇ ਸਟਾਫ ਅਤੇ ਐਂਬੂਲੈਂਸ ਡਰਾਈਵਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸ਼ੁਰੂ ਵਿੱਚ ਕਿਸੇ ਵੀ ਗਲਤੀ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਆਖਰ 'ਚ ਉਹਨਾਂ ਵੱਲੋਂ ਹੈਰਾਨਗੀ ਪ੍ਰਗਟਾਈ ਗਈ। ਬਾਅਦ ਵਿੱਚ ਉਸੇ ਸਮੇਂ ਐਂਬੂਲੈਂਸ ਕਰਕੇ ਔਰਤ ਦੀ ਲਾਸ਼ ਨੂੰ ਵਾਪਸ ਉਹਨਾਂ ਦੇ ਘਰ ਵਾਪਸ ਲਿਜਾਉਣ ਦਾ ਪ੍ਰਬੰਧ ਕੀਤਾ ਗਿਆ। ਕੀ ਕੁਝ ਕਹਿਣਾ ਹੈ ਇਸ ਮੌਕੇ ਮ੍ਰਿਤਕ ਜਸਵਿੰਦਰ ਸਿੰਘ ਦੇ ਪੁੱਤਰ ਤੇ ਰਿਸ਼ਤੇਦਾਰਾਂ ਦਾ, ਉਹ ਵੀ ਸੁਣ ਲਵੋ।
ਮੈਂ ਇਸ ਬਾਰੇ ਕਹੂੰਗਾ ਜੀ, ਬਹੁਤ ਵੱਡੀ ਇੱਕ ਨਲਾਇਕੀ ਆ ਹਸਪਤਾਲ ਦੀ। ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਹੈਗੀਆਂ ਆ, ਕਿਉਂਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਆ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਜੁੜੀਆਂ ਹੁੰਦੀਆਂ, ਉਹ ਅਸੀਂ ਬਹੁਤ ਸਾਰੀਆਂ ਅੰਤਮ ਜਿਹੜੀਆਂ ਰਸਮਾਂ ਆ ਅੰਤਮ ਸੰਸਕਾਰ ਦੇ ਦੌਰਾਨ ਕਰਦੇ ਆ। ਅੱਜ ਮੈਨੂੰ ਹੈਰਾਨੀ ਹੋਈ ਆ ਵੀ ਇੱਕ ਲੁਧਿਆਣਾ ਦਾ ਹਸਪੀਟਲ ਆ ਦੀਪਕ ਹਸਪੀਟਲ, ਜਿੱਥੇ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਪਿਛਲੇ ਪੰਜ ਦਿਨ ਤੋਂ ਦਾਖਲ ਸੀ। ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਇੱਥੇ ਪ੍ਰਬੰਧ ਕਰਨ ਲੱਗ ਗਏ। ਜਦੋਂ ਬਾਡੀ ਪਹੁੰਚੀ, ਚਲੋ ਰੋਣ ਪ੍ਰਲਾਪ ਪੈ ਗਿਆ ਘਰੇ। ਰੋਂਦੇ ਕੁਰਲਾਉਂਦਿਆਂ ਤੋਂ ਬਾਅਦ ਜਦੋਂ ਦੇਖਿਆ ਪਰਿਵਾਰ ਨੇ ਖੋਲ ਕੇ ਉਸ ਬਾਡੀ ਨੂੰ, ਤਾਂ ਹੈਰਾਨੀ ਹੋਈ, ਉਹ ਬਾਡੀ ਇੱਕ ਔਰਤ ਦੀ ਨਿਕਲੀ, ਜਦ ਕਿ ਸਾਡੇ ਸਤਿਕਾਰਯੋਗ ਅੰਕਲ ਜੀ ਦੀ ਡੈਥ ਹੋਈ ਸੀ। ਅਸੀਂ ਕੰਟੈਕਟ ਕੀਤਾ ਹਸਪੀਟਲ ਨਾਲ। ਹਸਪੀਟਲ ਦਾ ਵੀ ਮੈਂ ਕਹਾਂ ਵੀ ਰਵੱਈਆ ਬਹੁਤਾ ਵਧੀਆ ਨਹੀਂ ਸੀ। ਰਿਸੈਪਸ਼ਨ ਦੇ ਉੱਪਰ ਵੀ ਪਹਿਲਾਂ ਜਿਸ ਤਰ੍ਹਾਂ ਹੁੰਦਾ ਸਟਾਫ ਦਾ ਆਮੀ ਟਾਲ ਮਟੋਲ ਕੀਤੀ ਗਈ। ਇਧਰੋਂ ਇਹ ਗੱਲ ਮੈਨੂੰ ਇੱਥੇ ਤਾਂ ਕਹਿ ਦਿੱਤੀ ਗਈ ਵੀ ਤੁਹਾਡੇ ਬੰਦੇ ਦਾ ਬਿੱਲ ਹੀ ਨਹੀਂ ਕਲੀਅਰ ਹੋਇਆ ਸੀ, ਤੁਸੀਂ ਕਿਹਦੀ ਬੋਡੀ ਚੱਕ ਕੇ ਲੈ ਗਏ? ਤੇ ਮੈਂ ਉਹਨਾਂ ਨੂੰ ਕਿਹਾ ਵੀ ਹੋਸ਼ ਕਰੋ ਤੁਸੀਂ, ਜੇ ਬੋਡੀ ਬਿੱਲ ਕਲੀਅਰ ਨਹੀਂ, ਬੋਡੀ ਤਾਂ ਸਾਨੂੰ ਤੁਸੀਂ ਚੁਕਾਈ ਆ, ਕਿੱਦਾਂ ਚੁਕਾ ਦਿੱਤੀ? ਚਲੋ ਫਿਰ ਉਹਨਾਂ ਨੇ ਮੈਨੇਜਮੈਂਟ ਨਾਲ ਮੈਂ ਗੱਲ ਕਰਨੀ ਚਾਹੀ। ਪਹਿਲਾਂ ਤਾਂ ਕਾਫੀ ਦੇਰ ਗੱਲ ਨਹੀਂ ਹੋਈ, ਗੱਲਬਾਤ ਹੋਈ, ਪਰ ਮੈਨੇਜਮੈਂਟ ਦਾ ਵੀ ਰਵੱਈਆ ਸੀ ਜਿਹੜਾ ਬਹੁਤਾ ਮੈਂ ਕਹਾਂ ਪੋਜ਼ਿਟਿਵ ਨਹੀਂ ਸੀਗਾ। ਗਲਤੀ ਪ੍ਰਤੀ ਵੀ ਉਹਨਾਂ ਨੇ ਗਲਤੀ ਕੀਤੀ ਆ, ਪਰ ਜੇ ਇੱਦਾਂ ਦੀ ਗਲਤੀ ਹੋਈ ਆ, ਮੈਂ ਕਹਾਂ ਜਿਹੜੇ ਲੋਕਾਂ ਨੇ ਕੀਤੀ ਆ, ਅੱਜ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ, ਅੰਤਮ ਰਸਮਾਂ ਜਿਹੜੀਆਂ ਅਸੀਂ ਕਰਦੇ ਆ ਆਪਣੇ ਬਜ਼ੁਰਗਾਂ ਦੀਆਂ, ਉਹ ਰਹਿ ਜਾਣੀਆਂ ਸੀ, ਕਿਉਂਕਿ ਸਾਡੀ ਵੀ ਸੰਸਕਾਰ ਦੀ ਤਿਆਰੀ ਸੀ। ਖੁਦਾ ਨਾ ਖਾਸਤਾ ਸੀ, ਕਿਉਂਕਿ ਜਿਸ ਤਰ੍ਹਾਂ ਦੱਸਿਆ ਗਿਆ ਸੀ ਪਰਿਵਾਰ ਨੂੰ ਵੀ ਉਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਕੋਈ ਮੈਡੀਸਨ ਲਗਾਈ ਹੋਈ ਆ, ਤੁਸੀਂ ਉਹਨਾਂ ਨੂੰ ਇਦਾਂ ਹੀ ਸੰਸਕਾਰ ਕਰਨਾ ਆ। ਹੋ ਸਕਦਾ ਜੇ ਅਣਹੋਣੀ ਹੋ ਜਾਂਦੀ ਤਾਂ ਬਹੁਤ ਇੱਕ ਵੱਡਾ ਮੈਂ ਕਹਾਂ ਦੁਖਦਾਈ ਗੱਲ ਸੀਗੀ। ਵਾਹਿਗੁਰੂ ਦੀ ਕਿਰਪਾ ਨਾਲ ਬਚ ਗਿਆ। ਉਹ ਜਿਹੜੇ ਸਾਡੇ ਸਤਿਕਾਰਯੋਗ ਮਾਤਾ ਜੀ ਦੀ ਨੇ ਡੈਥ ਹੋਈ ਆ, ਲੁਧਿਆਣੇ ਤੋਂ ਸੀ, ਉਹਨਾਂ ਦੇ ਬੇਟਾ ਨਾਲ ਆਏ ਸੀਗੇ। ਇਸ ਕਰਕੇ ਅਸੀਂ ਨਾ ਮਤਲਬ ਕੋਈ ਕਹਿ ਲਓ ਮੀਡੀਆ ਆਇਆ, ਮੀਡੀਆ ਥਰੂ ਗੱਲ ਜਾਊਗੀ ਬਾਹਰ, ਪਰ ਅਸੀਂ ਤਾਂ ਬੁਲਾਇਆ ਨਹੀਂ ਸੀ ਮੀਡੀਆ ਨੂੰ ਵੀ ਇੱਥੇ, ਕਿਉਂਕਿ ਇੱਕ ਦੁਖਦਾਈ ਗੱਲ ਸੀ, ਇੱਕ ਮਾਤਾ ਦੀ ਮੌਤ ਸੀਗੀ ਜਿਹੜੀ ਉਹਦੀ ਮਤਲਬ ਨਿੰਦਨੀय ਘਟਨਾ ਹੈ। ਮੈਂ ਕੁੱਲ ਮਿਲਾ ਕੇ ਕਹਾਂ ਹਸਪੀਟਲ ਦੀ ਬਹੁਤ ਮਾੜੀ ਕਰਤੂਤ ਆ।
ਤੁਸੀਂ ਹਸਪੀਟਲ ਤੇ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਬਿਲਕੁਲ ਕਰਦੇ ਆ ਜੀ, ਉਹਨਾਂ ਨੇ ਕੰਪਲੀਟ ਕਰਤੀ ਆ। ਆਪਣੇ ਜਿਹੜੇ ਭਾਈ ਸਾਹਿਬ ਆਏ ਸੀ, ਜਿਨ੍ਹਾਂ ਦੀ ਔਰਤ ਸੀਗੀ, ਉਹ ਲੇਡੀ ਸੀਗੇ ਮਾਤਾ ਸਤਿਕਾਰਯੋਗ, ਉਹਨਾਂ ਨੇ ਕਰ ਦਿੱਤੀ ਆ।
ਤੇ ਇਹਨਾਂ ਵੱਲੋਂ ਵੀ, ਤੁਹਾਡੇ ਵੱਲੋਂ ਵੀ ਇੱਥੋਂ
ਨਹੀਂ, ਅਸੀਂ ਕੋਈ ਨਹੀਂ ਕੀਤੀ ਜੀ, ਕਿਉਂਕਿ ਅਸੀਂ ਪਹਿਲਾਂ ਹੀ ਸਦਮੇ 'ਚ ਆ। ਪਰਿਵਾਰ ਕਾਫੀ ਇੱਕ ਮੈਂ ਕਹਾਂ ਬਹੁਤ ਸੱਠ ਸਾਲ ਦੀ ਉਮਰ 'ਚ ਚਲੇ ਜਾਣਾ, ਅਚਾਨਕ ਇਨਫੈਕਸ਼ਨ ਹੋ ਕੇ, ਤੇ ਪਰਿਵਾਰ ਲਈ ਬਹੁਤ ਦੁਖਦਾਈ ਗੱਲ ਆ ਪਹਿਲਾਂ ਹੀ।
ਇਹ ਵੀਰ ਜੀ, ਅਸੀਂ ਨਾ ਅੱਜ ਪੰਜ ਪੰਜ ਛੇ ਦਿਨ ਤੋਂ ਉੱਥੇ ਸੀਗੇ ਦੀਪਕ ਹਸਪਤਾਲ ਦੇ ਵਿੱਚ।
ਕਿਹੜੀ ਜਗ੍ਹਾ ਜੀ?
ਦੀਪਕ ਲੁਧਿਆਣੇ ਜੀ, ਜਿਹੜਾ ਨਹਿਰ ਦੇ ਕੋਲੇ ਆ। ਜਦੋਂ ਉੱਥੇ ਸੀਗੇ ਅਸੀਂ, ਜਦੋਂ ਅੱਜ ਸਾਢੇ ਛੇ ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ।
ਅੱਛਾ ਜੀ।
ਉਹ ਕਹਿੰਦੇ ਉਹਦੇ ਬਿੱਲ ਕਲੀਅਰ ਕਰਾ ਕੇ ਵੀ ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ, ਵੀ ਜਾਓ ਜਾਂਦੇ ਹੁਣ ਅਸੀਂ ਘਰੇ ਆਪਦਾ, ਵੀ ਠੀਕ ਆ ਹੁਣ ਜਿਹੜਾ ਹੋ ਗਿਆ ਹੋ ਗਿਆ। ਉਹ ਕਹਿੰਦੇ ਥੱਲੇ ਜਾ ਕੇ ਉਹਦਾ ਬਿੱਲ ਕਲੀਅਰ ਕਰਾ ਕੇ ਵੀਰੇ, ਤੇ ਨਰਸ ਦਾ ਬੈਠੀਆਂ ਸੀ ਥੱਲੇ, ਭੇਜਿਆ ਉਹਨਾਂ ਨੇ ਸਾਨੂੰ ਰੂਮ ਦੇ ਵਿੱਚ। ਉੱਥੋਂ ਉਹਨਾਂ ਨੇ ਸਾਨੂੰ ਲਿਸਟ ਬਣਾ ਕੇ ਦੋ ਘੰਟੇ ਦਾ ਪਹਿਲਾਂ ਸਾਨੂੰ ਹੀ ਭਕਾਈ ਗਏ ਵੀਰੇ। ਕਹਿੰਦੇ ਉੱਪਰ ਜਾਓ ਪਹਿਲਾਂ, ਕਹਿੰਦੇ ਕੁੜੀ ਕਹਿੰਦੀ ਮੈਂ ਆਈ ਹੋਣੀ ਆ, ਕਹਿੰਦੀ ਹਲੇ ਛੇ ਸੱਤ ਵਜੇ ਆਈ ਸੀ, ਸੱਤ ਸਾਢੇ ਕੁ ਸੱਤ ਵਜੇ ਕਹਿੰਦੀ ਮੈਂ ਬੈਠੀ ਹੋਣੀ ਆ। ਕਹਿੰਦੀ ਤੁਸੀਂ ਉੱਪਰੋਂ ਜਾ ਕੇ ਜਾਓ ਫੇਰ ਦੁਬਾਰੇ। ਅਸੀਂ ਉੱਪਰ ਗਏ, ਉਹ ਕਹਿੰਦੇ ਯਾਰ ਥੱਲੇ ਹੀ ਹੋਣਾ, ਉਹ ਉੱਪਰ ਨਹੀਂ ਹੋਣਾ। ਅਸੀਂ ਫੇਰ ਥੱਲੇ ਗਏ, ਉਹ ਕਹਿੰਦੇ ਦਸ ਮਿੰਟ ਬਹਿ ਜਾਓ, ਅਸੀਂ ਬਾਅਦ ਚ ਕਰਦੇ ਹਾਂ। ਚਲੋ ਆਏ ਅਸੀਂ ਕਰੀ ਗਏ ਕਰੀ ਗਏ ਤੇ ਮੁੜ ਕੇ ਉਦੋਂ ਬਾਅਦ ਚ ਅਸੀਂ ਕਹਿ ਕੇ ਕਿ ਕਢਵਾ ਲਿਆ ਬਿੱਲ। ਉਹਨਾਂ ਨੇ ਆਪਣੇ ਕੋਲੋਂ ਵੀਹ ਹਜ਼ਾਰ ਤਿੰਨ ਸੌ ਚੌਦਾਂ ਰੁਪਏ ਲਿੱਤੇ ਲਾਸਟ ਜਿਹੜੇ ਆਪਣੇ ਅੱਜ ਬਣਦੇ ਸੀਗੇ। ਬਾਕੀ ਸਾਰੇ ਨਾਲ ਦੀ ਨਾਲ ਹੀ ਆਪਾਂ ਵੀਰੇ ਜਮ੍ਹਾਂ ਕਰਾਈ ਗਏ ਸੀ।
ਜਦੋਂ ਉਹਨਾਂ ਨੇ ਪੈਸੇ ਲੈ ਕੇ ਸਾਨੂੰ, ਅਸੀਂ ਉੱਤੇ ਬਿੱਲ ਕਹਿੰਦੇ ਉੱਪਰ ਚਲੇ ਜਾਓ। ਉੱਪਰ ਗਏ ਸੀ ਗਾਰਡ ਦੇ ਕੋਲੇ ਜਦੋਂ ਮੂਹਰੇ, ਉਹ ਕਹਿੰਦੇ ਤੁਹਾਡੀ ਬੋਡੀ ਭੇਜਤੀ ਵੀਰੇ ਮੌਕਚਰ ਦੇ ਵਿੱਚ। ਅਸੀਂ ਕਿਹਾ ਵੀਰੇ ਉਹ ਕਿੱਥੇ ਆ, ਸਾਨੂੰ ਤਾਂ ਪਤਾ ਨਹੀਂਗਾ। ਕਹਿੰਦੇ ਤੁਸੀਂ ਬਾਹਰ ਗੇਟ 'ਚ ਜਾਓ ਜਿੱਥੇ ਮੈਡੀਸਨ ਆ। ਅਸੀਂ ਅਸੀਂ ਉੱਥੇ ਚਲੇ ਗਏ। ਉੱਥੇ ਸਾਡੇ ਨੇ ਇਹਨਾਂ ਦਾ ਮੁਲਾਜ਼ਮ ਗਿਆ, ਉਹ ਕਹਿੰਦਾ ਤੁਹਾਡੀ ਕਾਹ ਤੇ ਲੈ ਕੇ ਜਾਣਾ ਸੀਗਾ? ਐਂਬੂਲੈਂਸ 'ਚ ਵੀਰੇ ਲੈ ਕੇ ਜਾਣਾ ਵਾ। ਉਹ ਕਹਿੰਦਾ ਚਲੋ। ਐਂਬੂਲੈਂਸ ਦੇ ਨਾਲ ਨਾਲ ਤੁਰੇ ਗਏ ਸਾਰੇ ਜਾਣੇ, ਤੁਰੇ ਗਏ ਤਾਂ ਉਹਨੇ ਗੇਟ ਖੋਲਿਆ ਅੰਦਰ, ਪਹਿਲਾਂ ਚੈਨ ਲੱਗੀ ਸੀ, ਚੈਨ ਜੀ ਖੋਲੀ। ਉਦੋਂ ਗਾਂਹ ਜਾ ਕੇ ਉਹਨੇ ਜਿੰਦਾ ਖੋਲਿਆ, ਜਿੰਦਾ ਖੋਲ ਕੇ ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ? ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਕਚਰ ਤੋਂ ਉਹਨਾਂ ਨੇ ਭੇਜਿਆ। ਅਸੀਂ ਲੱਦੇ, ਲੱਦ ਕੇ ਘਰੇ ਲਿਆਂਦੀ ਏਦਾਂ ਬੋਡੀ। ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲੇ ਖੁੱਲ ਕੇ ਦੇਖਿਆ ਤੇ ਵੀਰੇ ਉਹ ਲੇਡੀਜ਼। ਇੱਕਦਮ ਸਾਡਾ ਵੀ ਹੋ ਰਹੀ ਵੀ ਇਹ ਕੀ ਹੋ ਗਿਆ। ਉਦੋਂ ਬਾਅਦ ਅਸੀਂ ਵੈਨ ਵਾਲੇ ਨੂੰ ਫੋਨ ਲਾਇਆ, ਵੈਨ ਵਾਲਾ ਕਹਿੰਦਾ ਵੀ ਤੁਸੀਂ ਕਲੀਅਰ ਕਰੋ। ਫਿਰ ਅਸੀਂ ਫੋਟੋ ਪਾਈ, ਉਹਨਾਂ ਨੂੰ ਦਿਖਾਤਾ ਸੀ। ਫਿਰ ਉਹ ਕਹਿੰਦੇ ਹਾਂ ਵੀ ਠੀਕ ਆ। ਫਿਰ ਆਪਣੀ ਡੈੱਡ ਬੋਡੀ ਉੱਥੇ ਪਈ ਸੀ। ਇਹ ਬੈ- ਇਹਨਾਂ ਦੀ ਕਰਤੂਤ ਹੈ ਵੀਰੇ ਹਸਪਤਾਲ ਵਾਲਿਆਂ ਦੀ।
ਤੇ ਭਾਜੀ, ਫਾਦਰ ਸਾਹਿਬ ਦਾ ਨਾਂ ਕੀ ਸੀ?
ਜੋਗਿੰਦਰ ਸਿੰਘ ਵੀਰੇ।
ਉਮਰ ਉਹਨਾਂ ਦੀ ਜੀ?
ਸੱਠ ਸਾਲ ਵੀਰੇ।
ਤੇ ਹੁਣ ਚੇਂਜ ਹੋ ਗਈ ਬੋਡੀ?
ਹਾਂ ਵੀਰੇ, ਹੁਣ ਆਪ ਹੀ ਕਰਕੇ ਗਏ ਆ। ਉਹ ਜਿਹੜਾ ਮੁੰਡਾ ਛੱਡ ਕੇ ਗਿਆ ਸੀ ਗੱਡੀ ਵਾਲਾ, ਐਂਬੂਲੈਂਸ ਵਾਲਾ, ਉਹੀ ਲੈ ਕੇ ਗਿਆ ਤੇ ਉਹੀ ਉਹ ਲੈ ਗਿਆ ਬੋਡੀ ਆਪਣੀ, ਛੱਡ ਗਿਆ, ਆਪਦੀ ਲੈ ਗਿਆ ਉਹਨਾਂ ਜਿਹੜੇ ਮੁੰਡੇ ਨਾਲ ਆਏ।
ਉਹ ਪਤਾ ਲੱਗਿਆ ਲੇਡੀਜ਼ ਕਿੱਥੋਂ ਦੇ ਸੀ ਜਿਹਨੇ?
ਲੁਧਿਆਣੇ ਦੇ ਸੀਗੇ ਵੀਰੇ ਉਹ।
ਅੱਛਾ, ਉਹ ਵੀ ਲੁਧਿਆਣਾ।
ਹਾਂ, ਲੁਧਿਆਣੇ ਦੇ ਸੀਗੇ।
ਉਹਨਾਂ ਕੋ ਪਰਿਵਾਰਕ ਮੈਂਬਰ ਆਇਆ ਸੀ ਨਾਲ ਬੋਡੀ ਲੈਣ?
ਹਾਂ, ਆਇਆ ਸੀਗਾ ਜੀ।
ਇਸ ਸਾਰੀ ਘਟਨਾ ਨੂੰ ਲੈ ਕੇ ਜਦੋਂ ਮੀਡੀਆ ਵੱਲੋਂ ਹਸਪਤਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੈਮਰੇ ਤੇ ਗੱਲ ਕਰਨ ਤੋਂ ਸਾਫ਼ ਮਨਾ ਕਰ ਦਿੱਤਾ।